ਅੱਜ ਤੁਹਾਨੂੰ ਆਪਾਂ ਹਾਥੀ ਘੋੜੇ ਦਾ ਪੁੱਤ ਬਾਦਲ ਦਿਖਾਉਣਾ, ਜਿਹੜਾ ਬਾਈ ਸਤਨਾਮ ਤੇ ਬਾਈ ਪਰਮਜੀਤ ਕੋਲੇ ਆ, ਪਿੰਡ ਕਰਮੂ ਵਾਲਾ। ਫਿਰੋਜ਼ਸ਼ਾਹ ਤੋਂ ਇੱਕ ਪਿੰਡ ਛੱਡ ਕੇ ਉਦੋਂ ਅਗਲਾ ਪਿੰਡ ਪੈ ਜਾਂਦਾਗਾ ਕਰਮੂ ਵਾਲਾ। ਖੂਹ ਵਾਲਾ ਸਟੱਡ ਫਾਰਮ ਦੇ ਨਾਂ ਤੇ ਬਾਈ ਵਰਗਿਆਂ ਦਾ ਫੇਸਬੁੱਕ ਤੇ YouTube ਤੇ ਚੈਨਲ ਬਣਿਆ ਪਿਆ। ਘੋੜੇ ਦੀਆਂ ਬਣਤਰਾਂ ਚੈੱਕ ਕਰੋ, ਕੰਨ ਘੋੜੇ ਦਾ ਬਾਹਲਾ ਜ਼ਿਆਦਾ ਛੋਟਾ, ਕੁੰਡੀ ਬਹੁਤ ਜ਼ਿਆਦੇ ਆ। ਬਾਕੀ ਘੋੜਾ ਸਾਫ ਸੁਥਰਾ ਬੜਾ ਗਾ, ਅੰਗਾਂ ਪੈਰਾਂ ਦਾ ਮਜ਼ਬੂਤ ਆ, ਖੁੱਲਾ ਡੁੱਲਾ ਘੋੜਾ ਗਾ। ਪਿੱਠ ਪੁੜੇ ਦੀਆਂ ਤੁਸੀਂ ਇਹਦੀਆਂ ਬਣਤਰਾਂ ਚੈੱਕ ਕਰੋ, ਘੋੜੇ ਦੇ ਸੁੰਬ ਸੰਬ ਬਾਹਲਾ ਹੈਵੀ ਲੱਗਿਆ ਪਿਆ। ਇਸ ਘੋੜੇ ਨੇ ਰਿਜ਼ਲਟ ਬਾ ਕਮਾਲ ਦਿੱਤੇ ਆ। ਬਾਕੀ ਬਾਈ ਪਰਮਜੀਤ ਨੇ ਇੰਟਰਵਿਊ ਦੇ ਵਿੱਚ ਦੱਸਿਆ ਵੀ ਹਾਲੇ ਤੱਕ ਇਹਦਾ ਹਜੇ ਕੋਈ ਅਸੀਂ ਚੰਬਾ ਬੱਚਾ ਨਹੀਂ ਦੇਖਿਆ। ਬਸ਼ੇਰੀਆਂ ਇਹਦੀਆਂ ਬਹੁਤ ਚੰਗੀਆਂ ਘੋੜੀਆਂ ਬਣ ਕੇ ਤਿਆਰ ਹੋਈਆਂ ਨੇ। ਇਹ ਬਾਈ ਵਰਗਿਆਂ ਨੇ ਪਿੱਛੇ ਤੋਂ ਆ ਜਿਹੜਾ ਘੋੜਾ ਹਰਿਆਣੇ ਦੇ ਵਿੱਚੋਂ ਆਇਆ ਸੀਗਾ, ਹਰਿਆਣੇ ਦੇ ਵਿੱਚ ਘੋੜਾ ਇਹ ਬਰੀਡ ਹੋਇਆ ਸੀ। ਹੁਣ ਵੈਸੇ ਦੋ ਢਾਈ ਸਾਲਾਂ ਤੋਂ ਇਹ ਬਾਈ ਵਰਗਿਆਂ ਦੇ ਫਾਰਮ ਦੇ ਉੱਤੇ ਆ ਤੇ ਇਹਦੀ ਫੀਸ ਬਾਈ ਪਰਮਜੀਤ ਵਰਗਿਆਂ ਨੇ ਬੜੀ ਜਾਇਜ਼ ਰੱਖੀ ਆ, ਅਠਾਰਾਂ ਹਜ਼ਾਰ ਰੁਪਈਆ। ਤੇ ਉਹਦੇ 'ਚ ਤੁਸੀਂ ਐ ਨਾ ਮੰਨਿਓ, ਜਿੰਨਾ ਚਿਰ ਤੁਹਾਡੀ ਘੋੜੀ ਗੱਭਣ ਨਹੀਂ ਹੁੰਦੀ, ਘੋੜਾ ਬੇਸ਼ੱਕ ਦੀ ਜਿੰਨੇ ਵਾਰਾ ਮਰਜ਼ੀ ਛਡਾ ਲਿਓ, ਜੰਪਾਂ ਦੀ ਕੋਈ ਗਿਣਤੀ ਮਿੰਤੀ ਨਹੀਂ। ਸੋਹਣਾ ਬਹੁਤ ਆ ਯਾਰ ਘੋੜਾ। ਤੇ ਨੰਬਰ ਆਪਾਂ ਸਕਰੀਨ ਤੇ ਮੈਂਸ਼ਨ ਕਰਤਾ ਬਾਈ ਪਰਮਜੀਤ ਦਾ, ਜਦੋਂ ਮਰਜ਼ੀ ਫੋਨ ਲਾ ਕੇ ਤੁਸੀਂ ਇਹਦੀ ਸਟੱਡ ਸਰਵਿਸ ਲੈ ਲਿਓ।